ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਚਲੋ ਜੀ, ਆਪਾਂ ਵਲੌਗ ਦੀ ਸਟਾਰਟਿੰਗ ਕਰਦੇ ਹਾਂ। ਜੇ ਕੋਈ ਚੈਨਲ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਇਹ 'ਚ ਨਾ ਮੈਂ ਆਲੂ ਪਾਏ ਸੀ ਤੇ ਉਹਦੇ ਕਰਕੇ ਨਾ ਪਾਣੀ ਦੇ ਨਾ ਬਾਹਰ ਨੂੰ ਆਉਣ ਲੱਗ ਜਾਂਦਾ ਫਿਰ। ਚਲੋ ਜੀ, ਇੱਕ ਵਾਰੀ ਮੈਂ ਵਲੌਗ ਦੀ ਸਟਾਰਟਿੰਗ ਕਰਦੀ ਤੇ ਫਿਰ ਆਪਾਂ ਤੁਹਾਨੂੰ ਮਿਲਦੇ ਹੁਣ ਆਪਾਂ। ਉਹ 'ਚ ਨਾ ਸ਼ਾਮ ਨੂੰ ਆਪਾਂ ਧਰੇ ਸੀ ਬੋਇਲ ਨਹੀਂ, ਮਤਲਬ ਇੱਦਾਂ ਹੀ ਭਿਓ ਕੇ ਨਾ ਆਪਾਂ ਕਾਲੇ ਛੋਲੇ ਧਰਤੇ ਸੀ। ਹੁਣ ਆਪਾਂ ਉਹਨਾਂ ਨੂੰ ਸੀਟੀ ਲਵਾਈ ਵਿੱਚ ਆਲੂ ਧੋ ਕੇ ਪਾਏ ਸੀ ਤੇ ਉਹ ਹੁਣ ਧਰੇ ਹੋਏ ਆ। ਤੇ ਆਪਾਂ ਹੁਣ ਇਹਦੀ ਵੇਖਦੇ ਆ ਕੀ ਹਿਸਾਬ ਕਿਤਾਬ ਲਾਉਂਦੇ, ਕਿਉਂਕਿ ਦਾਲ ਵੀ ਬਹੁਤ ਪਈ ਆ। ਦੇਖਦੇ ਆਪਾਂ ਹਿਸਾਬ ਕਿਤਾਬ ਕੀ ਕਹਿੰਦੇ ਆ ਤੇ ਫਿਰ ਦੇਖਦੇ। ਮੇਰਾ ਇਰਾਦਾ ਨਹੀਂਗਾ ਕਿਉਂਕਿ ਦਾਲ ਬਹੁਤ ਜ਼ਿਆਦਾ ਪਈ ਹੋਈ ਆ। ਦੇਖਦੀ ਆ ਮੈਂ ਹਿਸਾਬ ਕਿਤਾਬ ਲਾਉਣੀ ਆ। ਚਲੋ ਜੀ, ਆਪਾਂ ਹੁਣ ਵਲੌਗ ਦੀ ਸਟਾਰਟਿੰਗ ਕਰਨ ਲੱਗੇ। ਜਬ ਜਦੋਂ ਸਿਰ ਪਿੰਡੇ ਨਵਾਉਣਾ ਸੀ ਸੰਡੇ ਤੇ ਉਹਨੂੰ ਨਵਾਤਾ ਹੈਗਾ ਸਿਰ ਪਿੰਡੇ। ਤੇ ਨਾ ਮੈਂ ਉਬਾਲੇ ਸੀ ਛੋਲੇ ਆਲੂ, ਉਹ ਹੁਣ ਮੈਂ ਉਬਾਲੇ ਇੱਦਾਂ ਹੀ ਰੱਖ ਦੂੰਗੀ। ਕੁਛ ਤਾਂ ਤਾਂ ਆਪਾਂ ਯੂਜ਼ ਕਰਾਂਗੇ ਅੱਜ ਗੋਲ ਗੱਪਿਆਂ ਵਿੱਚ ਛੋਲਿਆਂ ਦਾ ਤੇ ਆਲੂਆਂ ਦਾ, ਤੇ ਕੁਛ ਮੇਰਾ ਇਰਾਦਾ ਅੱਜ ਰੱਖ ਦਾਂਗੇ, ਸ਼ਾਮ ਨੂੰ ਦੇਖਦੇ ਕੀ ਬਣਾਉਂਦੇ ਆ। ਕਿਉਂਕਿ ਹੁਣ ਇੱਕ ਵਾਰੀ ਬਣਾ ਲਿਆ ਸੀਗਾ ਆਪਾਂ ਸੋਇਆ ਸਟੋਨ ਵਾਲਾ ਚੂਰਾ ਹੀ ਬਣਾਇਆ ਸੀ, ਕੱਲ ਵੀ ਉਹ ਬਣਾਇਆ ਸੀ, ਅੱਜ ਵੀ ਇੱਕ ਵਾਰੀ ਉਹ ਹੀ ਬਣਾਇਆ ਸੀ। ਤੇ ਇਹਨਾਂ ਨੇ ਮੈਨੂੰ ਕਹਿਤਾ, ਕਹਿੰਦੇ ਉਹੀ ਉਹੀ ਬਣਾ ਦੇ, ਫਿਰ ਮੈਂ ਉਹੀ ਬਣਾ ਲਿਆ। ਰੱਖ ਦਿੰਦੀ ਹੁੰਦੀ ਜਿਵੇਂ ਸੋਬੇ, ਜਿਵੇਂ ਅੱਜ ਮੈਂ ਕਰ ਲਏ ਹਨਾ, ਫਿਰ ਮੈਂ ਨਾ ਜੇ ਉਬਲੇ ਹੋਣ ਛੋਲੇ ਮੈਂ ਫਿਰ ਫਰਿੱਜ 'ਚ ਲਾ ਲੈਂਦੀ, ਅਗਲੇ ਦਿਨ ਸਬਜ਼ੀ ਬਣਾ ਲੈਂਦੀ, ਖਰਾਬ ਨਹੀਂ ਹੁੰਦੇ ਉਬਲੇ ਹੋਏ।
ਆ ਗਈ ਆ ਵੇਖ ਪਈ ਛੋਟੀ ਨਾਲ ਖੇਡਣਾ।
ਭੁਲੇਖੇ ਦੇ ਵਿੱਚ ਨਾ ਤਵਾ ਕਿਤੇ ਤਾਂ ਅੱਗ ਦਾ ਮਤਲਬ ਪਹਿਲਾਂ ਨੂੰ ਗਰਮ ਕਰਕੇ ਗਈ ਸੀ ਧੋ ਕੇ, ਤੇ ਹੁਣ ਮੈਂ ਕੀ ਕੀਤਾ, ਅੱਧ ਜਣ ਤਵਾ ਗਰਮ ਆ ਤੇ ਮੈਂ ਉੱਤੇ ਠੰਡੀ ਰੋਟੀ ਪਾਤੀ, ਉਹ ਕਿੱਥੋਂ ਹੁਣ ਪਲਟੂਗੀ। ਕਈ ਵਾਰ ਦਿਮਾਗ ਗੱਲਾਂ ਕਰਦੇ ਕਰਦੇ ਪਤਾ ਹੀ ਨਹੀਂ ਲੱਗਾ, ਗੱਲਾਂ ਮੈਂ ਉੱਧਰ ਕਰਦੀ ਸੀ। ਤੇ ਪੱਖੀ ਲਾ ਲਈ ਮੈਂ ਨਾ, ਸਿਰ ਦੁਖਣ ਲੱਗ ਗਿਆ, ਛਿੱਕਾਂ ਦੇ ਨਾਲ ਸਿਰ ਦੁਖਣ ਲੱਗ ਜਾਂਦਾ। ਹੁਣ ਮੈਂ ਪੜ੍ਹਾਉਣੀ ਆ ਟਿਊਸ਼ਨ, ਇਹ ਤੋਂ ਪਹਿਲਾਂ ਹੁਣ ਮੈਂ ਪਹਿਲਾਂ ਚਾਹ ਪੀਉਂਗੀ, ਫਿਰ ਕਿਤੇ ਸਿਰ ਵੀ ਦੁਖਣਾ ਸਹੀ ਹੋਊਗਾ। ਪਤਾ ਨਹੀਂ ਕੀ ਹੈਗਾ ਮੈਨੂੰ ਕੋਈ ਗੱਲਬਾਤ ਹੈਗੀ, ਮੈਨੂੰ ਧੂਏ ਤੋਂ ਹੀ ਆ। ਬਾਥਰੂਮ 'ਚ ਧੂੰਆਂ ਬਹੁਤ ਚੜ੍ਹ ਗਿਆ ਜਦੋਂ ਮੈਂ ਨਹਾਉਣ ਗਈ ਨਾ, ਇੱਕ ਬੂਹਾ ਲੱਗ ਜਾਂਦਾ ਮੈਨੂੰ, ਉੱਥੇ ਛਿੱਕਾਂ ਬੜੀਆਂ ਆਉਂਦੀਆਂ। ਸਿਰ ਬੜਾ ਫਟੀ ਜਾਂਦਾ, ਖੜੇ ਨਹੀਂ ਜਾਂਦਾ। ਮੰਮੀ ਨੂੰ ਕਹਿੰਦੀ ਤੇ ਲਓ ਜੀ, ਇਹਨੇ ਲਓ ਜੀ, ਆਪਾਂ ਨਾ ਗੋਲ ਗੱਪੇ ਤਿਆਰ ਕਰ ਲਏ ਸੀ। ਗੋਲ ਗੱਪੇ ਆਪਾਂ ਫਿਲ ਵੀ ਕਰ ਲਏ ਵਿੱਚ। ਆ ਦੇਖੋ, ਆਹ ਵਾਲਾ ਪੇਸਟ ਤਿਆਰ ਕੀਤਾ ਨਾ। ਮੇਰਾ ਫੋਨ ਹੋ ਗਿਆ ਸੀ ਗਰਮ ਤੇ ਫੋਨ ਧੁੱਪ ਦੇ ਵਿੱਚ ਪਿਆ ਕਰਕੇ ਨਾ ਛੇਤੀ ਗਰਮ ਹੋ ਜਾਂਦਾ, ਫਿਰ ਉੱਥੇ ਬੰਦ ਹੋ ਜਾਂਦਾ। ਇਹ ਕਹਿੰਦਾ ਸਿੰਪਲ ਖਾਊਂਗਾ। ਹੈਲੋ ਜਪਜੋਤ, ਹੈਲੋ ਬੇਟਾ, ਸੇ ਹੈਲੋ। ਇਹ ਨਾ ਸੁੱਤਾ ਪਿਆ ਉੱਠਿਆ ਤੇ ਇਹਨੂੰ ਇਗਨੋਰ ਕਰਿਓ ਇਹਦੇ ਵਾਲਾਂ ਦਾ, ਕਿਉਂਕਿ ਸਿਰ ਕੇਸੀ ਨਹਾਤਾ ਸੀਗਾ। ਕੇਸੀ ਨਹਾ ਕੇ ਤੇ ਇਹ ਨਾ ਜੂੜਾ ਛੇਤੀ ਨਹੀਂ ਕਰਾਉਂਦਾ, ਸ਼ਾਮ ਨੂੰ ਕਰਾਉਂਦਾ, ਤੇ ਗਿੱਚੀ ਦੇ ਵਾਲ ਫਿਰ ਗਿੱਲੇ ਰਹਿ ਜਾਂਦੇ। ਇਸ ਕਰਕੇ ਮੈਂ ਨਾ ਦੋ ਜੁੰਡੀਆਂ ਹੀ ਕਰ ਦਿੰਦੀ ਹੁੰਦੀ ਆ। ਸੁੱਤੇ ਪਏ ਦੇ ਸਾਰੀਆਂ ਖਿੱਲਰ ਗਈਆਂ ਵਾਲ ਇਹਦੇ, ਕੂਲੇ ਵਾਲੇ ਆ। ਤੇ ਹੁਣ ਆਪਾਂ ਬਸ ਇਹਨੂੰ ਖਾ ਕੇ ਤੇ ਜੂੜਾ ਕਰਾਂਗੇ, ਹਨਾ ਬੇਟਾ? ਫਿਰ ਅਸੀਂ ਗੁਰ ਸ਼ਾਮ ਨੂੰ ਗੁੰਮੀ ਗੁੰਮੀ ਕਰਾਂਗੇ। ਹੁਣ ਆਪਾਂ ਰੇਹੜੀ ਲਾਉਂਦੇ ਆ ਤੇ ਪਹਿਲਾਂ ਤਾਂ ਖਾਂਦੇ ਹਾਂ ਆਪਾਂ, ਠੀਕ ਹੈ ਜੀ। ਲਓ ਜੀ, ਆਪਾਂ ਸਟਾਰਟ ਕਰ ਤੁਹਾਨੂੰ ਬਣਾ ਦਾਂਗੇ ਜੀ। ਪਹਿਲਾਂ ਅਸੀਂ ਆ ਦੇਖੋ, ਇਸ ਤਰ੍ਹਾਂ ਕਰੂੰਗੀ ਮੈਂ। ਫਿਲ ਮੈਂ ਕਰ ਲਿਆ ਜਿਵੇਂ, ਹਨਾ। ਮੈਂ ਦੇਖੋ ਇੱਧਰ ਫਿਲ ਕਰ ਲਿਆ। ਇਹ 'ਚ ਆਪਾਂ ਚਟਨੀ ਭਰਾਂਗੇ ਪਹਿਲਾਂ, ਠੀਕ ਹੈ ਜੀ। ਇਹ 'ਚ ਚਟਨੀ ਭਰਾਂਗੇ, ਇਹ 'ਚ ਆਪਾਂ ਭਰਾਂਗੇ ਮਿੱਠਾ ਪਾਣੀ, ਨਮਕੀਨ ਪਾਣੀ। ਲੈ ਮੰਮੀ, ਖਾ ਕੇ ਵੇਖ, ਖਾ ਕੇ ਵੇਖ ਕਿਵੇਂ ਲੱਗਦਾ।
ਮੈਨੂੰ ਤਾਂ ਪਹਿਲਾਂ ਮਿੱਠੀ ਪਾਣੀ ਬਣਾ ਦੇ।
ਨਹੀਂ ਨਹੀਂ, ਖਾ ਕੇ ਦੇਖ, ਫੇਰ ਹੀ ਪਤਾ ਲੱਗੂਗਾ ਕਿਵੇਂ ਲੱਗਦਾ। ਮਿੱਠੇ ਪਾਣੀ ਦੇ ਹਜੇ ਮੈਨੂੰ ਭੇਤ ਨਹੀਂ ਗਾ ਕਿਹੜਾ ਪਾਇਆ ਮੈਂ ਕਿਹੜਾ ਨਹੀਂ।
ਮਿੱਠੀ ਪਾਣੀ ਦਾ ਨਹੀਂ।
ਤੈਨੂੰ ਤਾਂ ਦੇਵਾਂਗੇ ਪਾਣੀ ਬੇਟਾ, ਜਬ ਜੋ ਤੈਨੂੰ ਆਪਦੀ ਪੈ ਗਈ ਪਾਣੀ ਦੀ। ਲਓ ਜੀ, ਮੈਂ ਵੀ ਤੁਹਾਨੂੰ ਟੇਸਟ ਕਰਕੇ ਦਿਖਾਉਣੀ ਆ, ਕਿਉਂਕਿ ਫਿਰ ਤੁਸੀਂ ਕਹਿਣਾ ਟੇਸਟ ਨਹੀਂ ਕਰਿਆ। ਟੇਸਟ ਕਰਕੇ ਦੱਸਦੇ ਆ ਆਪਾਂ ਤੁਹਾਨੂੰ ਕਿੱਦਾਂ ਬਣਿਆ ਆ। ਹੂੰ ਜਬ ਜੋ ਬਹੁਤ ਟੇਸਟੀ ਬੇਟਾ।
ਮੈਨੂੰ ਹੋਰ ਬਾਰੇ।
ਹੂੰ।
ਅਗਲੇ ਤਾਂ ਖਾ ਲਾ।
ਹਾਂ ਤਾਂ ਖਾ ਲਾ, ਹੋਰ ਪਤਾ ਜਾਂਦਾ। ਲਓ ਜੀ, ਪਾਣੀ ਨਾ ਸਾਡੀ ਬਰਫ਼ ਨਹੀਂ ਸਾਡੇ ਹੈ ਨਿਕਲਣੀ ਸੀ ਫਿਰ, ਨਹੀਂ ਤਾਂ ਪਾਣੀ ਥੋੜਾ ਕੋਸਾ ਵਾਲਾ। ਲਓ ਜੀ, ਬਹੁਤ ਜ਼ਿਆਦਾ ਟੇਸਟੀ, ਜਿਨ੍ਹਾਂ ਨਹੀਂ ਟਰਾਈ ਕੀਤੇ ਟਰਾਈ ਕਰੋ ਜੀ। ਮੈਂ ਪਹਿਲੀ ਵਾਰ ਕੀਤੇ, ਬਹੁਤ ਟੇਸਟੀ ਬਣੇ। ਇਹ ਆਪਣਾ ਪਾਣੀ ਆ, ਪਾਣੀ ਮੈਂ ਇੱਕ ਚਮਚੇ ਨਾਲ ਫਿਲ ਕਰ ਲੈਂਦੀ ਹਾਂ। ਦੋ ਤਰ੍ਹਾਂ ਦਾ ਪਾਣੀ ਆ।
ਮਿੱਠਾ ਪਾਣੀ ਵਾਲਾ।
ਆਹੋ।
ਮੈਨੂੰ ਮਿੱਠਾ ਪਾਣੀ ਨਹੀਂ ਦੇਣਾ।
ਚੰਗਾ।
ਅਜੋ ਦੇ ਦਾ।
ਕੱਪ ਭਰਿਆ ਪਿਆ ਆਪਣਾ, ਪਾਣੀ ਪੀ ਕੇ ਢਿੱਡ ਭਰੋ। ਪੇਸਟ ਸਾਡਾ ਬਚ ਗਿਆ ਹੈ, ਮੈਨੂੰ ਲੱਗਦਾ ਇਹ ਪੇਸਟ ਦਾ ਅਸੀਂ ਸਾਂਭ ਲਾਂਗੇ ਫਿਰ ਹੋਰ ਕੀ। ਜੇ ਆਲੂ ਨਾ ਪਾਏ ਹੁੰਦੇ ਵਿੱਚ ਛੋਲੇ ਫਿਰ ਤਾਂ ਕੰਮ ਆ ਜਾਣਾ ਸੀ। ਹੁਣ ਦੇਖਦੇ ਹਾਂ ਫਿਰ ਕੀ ਬਣਦਾ ਸਾਡਾ। ਲਓ ਜੀ, ਕਰੀਏ ਟੇਸਟ ਦੁਬਾਰਾ, ਦੇਖੀਏ। ਪਾਣੀ ਨਹੀਂ ਇਹਨੇ ਟੇਸਟੀ, ਮਿਰਚਾਂ ਦੀਆਂ ਬਾਹਲੀਆਂ ਠੋਕੀਆਂ ਇਹਨਾਂ ਨੇ। ਚਲੋ ਜੀ, ਕੋਈ ਗੱਲ ਨਹੀਂ, ਵੈਸੇ ਟੇਸਟੀ ਬਣਿਆ, ਇਹ ਨਹੀਂ ਕਹਿੰਦੇ, ਟੇਸਟੀ ਬਹੁਤ ਬਣਿਆ। ਇਹ ਹੁਣ ਆਪਾਂ ਤਿਆਰ ਕਰਕੇ ਦਿੰਦੇ ਆ ਡੈਡੀ ਨੂੰ।
ਦਾਦੀ ਨੂੰ ਚੋ ਦੇ ਦੀ।
ਦਾਦੀ ਨੇ ਪੀ ਲਏ।
ਹਾਂ।
ਖੇਡਣ ਵਾਲੀ ਬੋਲ ਆ ਕਹਿੰਦਾ।
ਦੁੱਧ ਪਿਆ।
ਹੂੰ, ਆਟੇ ਦੇ ਨਾਲੇ।
ਹੂੰ।
ਹੋਰ।
ਆਟੇ ਦੇ।
ਹੂੰ।
ਆਟੇ ਦੇ ਪਾਈ ਨਹੀਂ ਦਿੰਦਾ।
ਹੂੰ।
ਆਟੇ ਦੇ ਪਾਈ ਦਿੰਦਾ।
ਹੂੰ, ਉਹੀ ਆ, ਭਾਈ ਵਾਲੇ ਆ।
ਆਟੇ ਦੇ ਭਾਈ ਨਹੀਂ ਦਿੰਦਾ।
ਆ ਤੋਤਾ।
ਪਾਣੀ ਨਹੀਂ ਮੈਨੂੰ ਸਵਾਦ ਲੱਗਾ।
ਮੈਨੂੰ
ਪਾਣੀ ਚ ਮੈਂ ਮੁੱਲ ਮਚਾਉਂਦੀਆਂ ਮਿਰਚਾਂ।
ਹੈ ਹੀ ਨਹੀਂ ਪਾਣੀ 'ਚ ਕੁਛ ਵੀ ਢੰਗ।
ਨਹੀਂ।
ਲਓ ਜੀ, ਸਾਡੀ ਗੋਲ ਗੱਪਾ ਪਾਰਟੀ ਡਨ ਹੋ ਗਈ ਆ। ਪਾਣੀ ਕਿੱਥੇ ਤਾਂ ਆਪਾਂ ਹਨਾ ਪਾਣੀ ਨੂੰ ਤਾਜ਼ਾ ਤਾਜ਼ਾ ਮਤਲਬ ਕਰਨਾ ਹਨਾ, ਤੇ ਪਾਊਡਰ ਬਣਾ ਕੇ ਰੱਖਦੇ ਆ। ਪਾਣੀ ਠੀਕ ਆ ਵੈਸੇ, ਮਿੱਠਾ ਜ਼ਿਆਦਾ ਅਸੀਂ ਪੀਤਾ ਆ, ਤਾਂ ਮਿਰਚਾਂ ਲੱਗ ਗਈਆਂ ਨੇ ਪੁਦੀਨੇ ਵਾਲੇ 'ਚ ਤਾਂ, ਇਹ ਨਹੀਂ ਅਸੀਂ ਪੀਤਾ ਪੁੱਤਾ ਗਾ। ਬਾਕੀ ਗੋਲ ਗੱਪੇ ਟੇਸਟ ਬੈਸਟ ਸੀ ਨਾ ਜੋਤ, ਗੋਲ ਗੱਪੇ ਬਹੁਤ ਟੇਸਟੀ ਆ। ਚਲੋ ਜੀ, ਆ ਪੇਸਟ ਹੁਣ ਫਿਰ ਕੱਢ ਕੇ ਰੱਖ ਦਿੰਦੇ ਆ, ਕੋਈ ਕੰਮ ਤਾਂ ਆਊਗਾ ਹੀ, ਵੇਖਾਂਗੇ ਕਿਹੜੇ ਕੰਮ ਆ ਸਕਦਾ। ਛੋਲੇ ਆ ਨਾ ਵਿੱਚ, ਨਹੀਂ ਆਲੂ ਹੁੰਦੇ ਤਾਂ ਚਲੋ ਸਬਜ਼ੀ 'ਚ ਪਾ ਲੈਂਦੇ, ਭਾਵੇਂ ਹੋਰ ਕੰਮ ਆ ਜਾਂਦੇ। ਤੇ ਚਲੋ ਜੀ, ਖਾਣਾ ਪੀਣਾ ਹੋ ਗਿਆ ਡਨ ਆਪਣਾ, ਟਾਈਮ ਹੋ ਗਿਆ ਸਾਢੇ ਤਿੰਨ ਵਜੇ ਦਾ, ਤੇ ਅਸੀਂ ਵੀ ਬਹਾਨੇ ਨਾਲ ਦੋ ਦੋ ਗੋਲ ਗੱਪੇ ਖਾ ਲਏ ਆ ਜਬ ਦੇ ਬਹਾਨੇ ਨਾਲ। ਤੇ ਮਿੱਠਾ ਪਾਣੀ ਟੇਸਟੀ ਲੱਗਾ ਮੈਨੂੰ। ਹੈਂ, ਪਾਣੀ ਹੈਗਾ, ਮਿੱਠਾ ਪਾਣੀ ਟੇਸਟੀ ਲੱਗਾ, ਜਿਹੜਾ ਨਮਕੀਨ ਪੁਦੀਨੇ ਵਾਲਾ ਨਾ ਮਿਰਚਾਂ ਜਿਹੀਆਂ ਲੱਗਿਆ, ਆਪਾਂ ਉਹ ਨਹੀਂ ਪੀਤਾ ਗਾ। ਚਲੋ ਜੀ, ਆਪਾਂ ਗੋਲ ਗੱਪੇ ਦੀ ਪਾਰਟੀ ਕਰ ਲਈ ਡਨ। ਅੱਜ ਸਵੇਰ ਦਾ ਵਲੌਗ ਸਟਾਰਟ ਕਰਨ ਨੂੰ ਜੀ ਨਹੀਂ ਕੀਤਾ, ਪਤਾ ਨਹੀਂ ਕਈ ਵਾਰ ਮਨ ਇਦਾਂ ਹੁੰਦਾ ਨਾ, ਨਹੀਂ ਵਧੀਆ ਸਵੇਰੇ ਹੀ ਮੇਰਾ ਵਲੌਗ ਮੈਂ ਸਟਾਰਟ ਕਰ ਲੈਂਦੀ ਹਾਂ, ਕੰਪਲੀਟ ਹੋ ਜਾਂਦਾ। ਅੱਜ ਨਾ ਸੱਚ ਮੈਨੂੰ ਛਿੱਕਾਂ ਲੱਗ ਗਿਆ, ਸੌਰੀ ਭੁੱਲ ਗਈ ਤੁਹਾਨੂੰ ਦੱਸਣਾ, ਮੈਨੂੰ ਲੱਗ ਗਿਆ ਛਿੱਕਾਂ। ਛਿੱਕਾਂ ਦੇ ਨਾਲ ਮੈਂ ਜਾਂਦੀ ਬਹੁਤ, ਮੈਂ ਧੂੰਆਂ ਚੜ੍ਹਦਾ, ਮੈਂ ਧੂਏ ਤੋਂ ਐਲਰਜੀ ਹੈ ਇੱਕ ਹਿਸਾਬ ਦੀ। ਉਹ ਨਾ ਜਦੋਂ ਪਸ਼ੂਆਂ ਦਾ ਧੂੰਆਂ ਧੂਣੀ ਪਾਉਂਦੇ ਨਾ, ਉਹ ਧੂਣੀ ਮੈਨੂੰ ਚੜ੍ਹ ਜਾਂਦੀ, ਮੈਨੂੰ ਛਿੱਕਾਂ ਲੱਗ ਜਾਂਦੀਆਂ। ਫਿਰ ਮੈਨੂੰ ਛਿੱਕਾਂ ਜਿਹੜੀਆਂ ਉਹ ਬਦਲਾ ਦਿੰਦੀਆਂ ਨੇ। ਫਿਰ ਗੋਲੀ ਲਈ, ਫਿਰ ਗੋਲੀ ਲੈ ਕੇ ਨੀਂਦ ਆਈ ਨਾ ਢੰਗ, ਥੋੜ੍ਹਾ ਚਿਰ ਸੁੱਤੀ ਉਠਾ ਦਿਆ ਕਰੇ ਜਾਓ ਜੋ, ਮੰਮਾ ਕੰਬਲ ਦੇ ਦੇ, ਮੰਮਾ ਭੁੱਖ ਲੱਗੀ ਹੈ, ਗੋਲ ਗੱਪੇ ਬਣਾ ਦੇ।
ਤਿੰਨ ਚਾਰ ਵਾਰੀ ਇਹਨੇ ਉਠਾਇਆ, ਮੰਮਾ ਗੋਲ ਗੱਪੇ ਬਣਾ ਦੇ, ਹੁਣ ਮੈਨੂੰ ਭੁੱਖ ਲੱਗੀ। ਫਿਰ ਉੱਠ ਕੇ ਇਹਨੂੰ ਮੈਂ ਆਲੂ ਕੱਟ ਕੇ ਦਿੱਤਾ, ਆਲੂ ਕੱਟ ਕੇ ਫਿਰ ਬਿਸਕੁਟ ਦਾ ਪੈਕਟ ਦਿੱਤਾ। ਮੈਂ ਕਿਹਾ ਚੱਲ ਮੈਨੂੰ ਥੋੜ੍ਹੀ ਨੀਂਦ ਚੜ੍ਹੀ ਪਈ ਆ, ਉੱਠ ਕੇ ਮੈਂ ਵੀ ਰੋਟੀ ਖਾਧੀ। ਫਿਰ ਹਾਰ ਕੇ ਮੈਂ ਥੋੜ੍ਹਾ ਚਿਰ ਫੋਨ ਦਾ ਕੰਮ ਕਰਿਆ। ਫੋਨ ਦਾ ਕੰਮ ਕਰਕੇ ਹਾਰ ਕੇ ਹੁਣ ਮੈਂ ਕਿਹਾ ਇਹਨੇ ਸੁੱਤਾ ਪਿਆ ਸੀ, ਮੈਂ ਕਿਹਾ ਸੁੱਤੇ ਪਏ ਤੋਂ ਪਹਿਲਾਂ ਪਹਿਲਾਂ ਮਣਾ ਗੋਲ ਗੱਪੇ ਬਣਾ ਦੇਣੇ, ਇਹਨੇ ਨਾ ਰੌਲਾ ਬਹੁਤ ਪਾਉਣਾ। ਤੇ ਬਾਕੀ ਇਹਦੀ ਡਿਮਾਂਡ ਤਾਂ ਆਪਾਂ ਕਰ ਹੀ ਦਿੰਦੇ ਹੁੰਦੇ ਪੂਰੀ, ਕਿਹੜੇ ਮਾੜਾ ਮੋਟਾ ਖਾਂਦਾ ਹੈਗਾ, ਕਿਹੜਾ ਬਾਹਲਾ ਖਾਂਦਾ ਹੈਗਾ। ਚਲੋ ਇੰਨਾ ਹੁੰਦਾ ਬੱਚੇ ਨੂੰ ਹਨਾ, ਆਹ ਵੀ ਚੀਜ਼ ਮੈਂ ਖਾ ਲਾਂ, ਆਹ ਵੀ ਚੀਜ਼ ਖਾ ਲਾਂ, ਬਟ ਖਾਂਦਾ ਖੁੰਦਾ ਨਹੀਂ ਇਹ ਬਾਹਲਾ। ਤੇ ਹੁਣ ਮੇਰਾ ਕੰਮ ਹੈਗਾ ਮੈਂ ਜੋਤ ਦਾ ਕਰੂੰਗੀ ਜੂੜਾ, ਕਿਉਂਕਿ ਜੂੜੇ ਦਾ ਕੰਮ ਬਾਹਲੇ ਵਾਲ ਖਿਲਰੇ ਪਏ ਆ। ਇਹਨੂੰ ਵੀ ਅਲ ਅਲਕਤ ਆਈ ਜਾਂਦੀ, ਇਹਦੇ ਵਾਲ ਕਦੇ ਮੂੰਹ 'ਚ ਪੈਂਦਾ, ਕਦੇ ਕੁਛ। ਸੁੱਤਾ ਪਿਆ ਸੀ, ਨਹੀਂ ਪਵਾ ਹੀ ਦੇਣੇ ਸੀ ਮੈਂ ਤਾਂ। ਤੇ ਚਲੋ ਹੁਣ ਮੈਂ ਕਰਦੀ ਹਾਂ ਜੂੜਾ ਤੇ ਫਿਰ ਤੁਹਾਨੂੰ ਮਿਲਦੇ ਆ ਠਹਿਰ ਕੇ, ਵੇਖਦੇ ਆ ਸਬਜ਼ੀ ਕੀ ਬਣਾਉਂਦੇ ਆ। ਸਬਜ਼ੀ ਦਾ ਪਤਾ ਕੀ ਕਿੱਸਾ ਹੋਇਆ, ਸਬਜ਼ੀ ਦੇ ਆਲੂ ਜਿਹੜੇ ਉਬਾਲੇ ਸੀ ਮੈਂ ਇਹ 'ਚ ਕਰ ਲਏ ਆ। ਤੇ ਹੁਣ ਮੈਂ ਸਮਝੀ ਜਾਂਦੀ ਛੋਲੇ ਉਬਾਲੇ ਪਏ ਆ ਮੇਰੇ, ਆਲੂ ਵੀ ਮੈਂ ਉਬਾਲੇ ਸੀ ਸਵੇਰੇ। ਤੇ ਦੇਖਦੇ ਹਾਂ ਜਾਂ ਸੁਬਾਹ ਛੋਲਿਆਂ ਦੀ ਬਣਾ ਲਾਂਗੇ ਸਬਜ਼ੀ, ਦੇਖਦੇ ਆ ਕੀ ਕਰਦੇ ਆ। ਕੱਦੂ ਪਿਆ ਨਾ ਮੰਮੀ ਆਪਣੇ, ਕੱਦੂ ਪਿਆ ਨਾ, ਕੱਦੂ ਬਣਾ ਲੈਂਦੇ ਮੇਰਾ ਇਰਾਦਾ ਕਿ ਦਾਲ ਪਈ ਆਪਣੇ
ਪਈ ਵੇਖਣ ਵਾਲੀ ਆ, ਦੇਖ ਲਾ।
ਹਨਾ।
ਹੋਊਗੀ।
ਮੇਰਾ ਇਰਾਦਾ ਜੇ ਤਾਂ ਕਿਉਂਕਿ ਸੁਬਾਹ ਤਾਜ਼ੀ ਟਿਫਨ ਚ ਲੈ ਕੇ ਜਾਉਂ, ਟਿਫਨ ਅੱਗੇ ਨਾ ਪਤਾ ਕਿ ਇਹਨਾਂ ਦਾ ਰੂਟੀਨ ਚੇਂਜ ਕਰ ਲਿਆ ਆਪਦਾ। ਅੱਗੇ ਬ੍ਰੇਕਫਾਸਟ ਕਹਿੰਦੇ ਮੈਂ ਕਰਕੇ ਜਾਊਂ, ਮੈਂ ਲੰਚ ਨਹੀਂ ਲੈ ਕੇ ਜਾਣਾ। ਲੰਚ ਕਰਤਾ ਸੀ ਇਹਨਾਂ ਨੇ ਬੰਦ। ਹੁਣ ਦੋ ਦਿਨਾਂ ਤੋਂ ਥੋੜ੍ਹਾ ਜਿਹਾ ਚੇਂਜ ਕਰ ਲਿਆ, ਕਹਿੰਦੇ ਮੈਂ ਬ੍ਰੇਕਫਾਸਟ ਹਲਕਾ ਫੁਲਕਾ, ਮਤਲਬ ਰੋਟੀ ਨਹੀਂ ਖਾਣੀ, ਹਲਕਾ ਫੁਲਕਾ ਕੁਛ ਨਾ ਕੁਛ ਖਾ ਜਾਂਦੇ ਆ। ਤੇ ਬਟ ਲੰਚ ਵਿੱਚ ਮੈਂ ਰੋਟੀ ਖਾ ਲੂੰ, ਮੈਂ ਲੰਚ ਪੈਕ ਕਰ ਦਿਆ ਕਰੂੰ। ਹੁਣ ਲੰਚ ਪੈਕ ਕਰਦੇ ਆ, ਫਿਰ ਲੰਚ ਵਿੱਚ ਹਜੇ ਤੱਕ ਤਾਂ ਅਸੀਂ ਤਾਜ਼ੀ ਸਬਜ਼ੀ ਪਾਉਂਦੇ ਆ, ਥੋੜ੍ਹੇ ਦਿਨਾਂ ਤੱਕ ਹੋ ਜਾਊਗਾ ਹਨਾ, ਪੰਦਰਾਂ ਕੁ ਦਿਨਾਂ ਤੱਕ ਭਾਵੇਂ ਪੁਰਾਣੀ ਲੈ ਜਾ ਕਰਨ ਰਾਤ ਵਾਲੇ ਨਾ, ਫਿਰ ਚਲੋ ਸ਼ਾਮ ਨੂੰ ਜਿਹੜੀ ਤਾਜ਼ੀ ਬਣਦੀ ਕਈ ਵਾਰੀ ਉਹ ਜੇ ਸੁਬਾਹ ਨਾ ਬਣਿਆ ਕਰੂਗੀ ਤਾਂ ਵੈਸੇ ਤਾਂ ਬਣ ਹੀ ਜਾਂਦੀ ਹੈ ਸਾਡੀ ਸੁਬਾਹ ਤਾਂ। ਤੇ ਚਲੋ ਹੁਣ ਆਪਾਂ ਨਾ ਕੀ ਕਰਦੇ ਹਾਂ, ਹੁਣ ਆਪਾਂ ਜੂੜਾ ਕਰਦੇ ਹਾਂ। ਸਭ ਤੋਂ ਪਹਿਲਾਂ ਆਪ ਭਾਂਡੇ 'ਚ ਰੱਖ ਕੇ ਜੂੜਾ ਕਰਦੇ, ਜੂੜਾ ਕਰਕੇ ਫਿਰ ਮੈਨੂੰ ਐਂ ਲੱਗੂ ਕੰਮ ਹੋ ਗਿਆ ਅੱਧੇ, ਕਿਉਂਕਿ ਇਹਦੇ ਵਾਲ ਵੇਖ ਵੇਖ ਕੇ ਅਲਕਤ ਆਈ ਜਾਂਦੀ ਮੈਨੂੰ ਆਪ ਨੂੰ। ਚਲੋ ਮਿਲਦੇ ਫਿਰ ਤੁਹਾਨੂੰ ਠਹਿਰ ਕੇ, ਠੀਕ ਹੈ ਜੀ। ਤੇ ਲਓ ਜੀ ਟਾਈਮ ਹੋ ਗਿਆ ਆ ਸੱਤ ਵਜੇ ਦਾ ਤੇ ਰੋਟੀ ਮੈਂ ਪਕਾ ਕੇ ਹੋ ਗਈ ਸੀ ਫ੍ਰੀ। ਅੱਜ ਨਾ ਮੰਮੀ ਠੀਕ ਨਹੀਂ ਹੈਗੇ ਸੀ, ਮੰਮੀ ਦੇ ਨਾ ਪੈਰ ਜਿਹਾ ਦੁਖਦਾ ਸੀਗਾ ਤੇ ਹੁਣ ਉਹ ਵੀ ਪੈਰ ਜਿਹੇ ਤੇ ਜਿਵੇਂ ਮਤਲਬ ਪਤਾ ਨਹੀਂ ਰੇਸ਼ਾ ਜਿਹਾ ਪੈ ਗਿਆ ਹੈਗਾ, ਪਤਾ ਨਹੀਂ ਕੀ ਵੱਜਿਆ, ਕੁਛ ਸਮਝ ਜਿਹੀ ਨਹੀਂ ਆ ਰਹੀ। ਤੇ ਉਹ ਧੋਲਾ ਕਰਾਉਣ ਗਏ, ਮਤਲਬ ਹਨਾ ਆਪਾਂ ਹੁੰਦਾ ਨਾ ਮਤਲਬ ਪਤਾ ਨਹੀਂ ਧੋਲਾ ਕਰਾਉਣ ਗਏ ਮੈਨੂੰ ਕਿ ਛਿੱਟਾ ਛੁੱਟਾ ਨਾ ਪਵੇ। ਵੈਸੇ ਸਬਜ਼ੀ ਰਸੋਈ ਦਾ ਕੰਮ ਤਾਂ ਚਲੋ ਮੈਂ ਹੀ ਕਰਦੀ ਹਾਂ ਤੇ ਬਟ ਉਹ ਚਲੋ ਇੱਕ ਵਾਰੀ ਡਾਕਟਰ ਸਾਹਿਬ ਨੂੰ ਨਾਲੇ ਵਿਖਾਏ ਹੋਣਗੇ। ਉਹ ਗਏ ਆ ਤੇ ਹਨੇਰਾ ਬਹੁਤ ਹੋ ਗਿਆ, ਡੈਡੀ ਗਏ ਆ ਪਾਣੀ ਲੈਣ ਤੇ ਮੈਂ ਫਿਲਹਾਲ ਇਕੱਲੀ ਆ, ਬਾਈਕ ਤੇ ਗਏ ਆ। ਤੇ ਮੈਂ ਆਪਦੇ ਆਲ ਓਵਰ ਸਾਰੇ ਮੇਰੇ ਕੰਮ ਹੋ ਗਏ, ਥੋੜ੍ਹੇ ਭਾਂਡੇ ਪਏ ਆ, ਰੋਟੀ ਹਜੇ ਸਾਰਿਆਂ ਨੇ ਖਾਣੀ ਆ, ਕੇ ਖਾਣਗੇ। ਤੇ ਮੈਂ ਪਹਿਲਾਂ ਥੋੜ੍ਹੇ ਜਿਹੇ ਜਿਹੜੇ ਭਾਂਡੇ ਇਕੱਠੇ ਕਰਕੇ ਮਾਂਜਦਾ ਤੇ ਚਲੋ ਉਦੋਂ ਨੂੰ ਆ ਜਾਣਗੇ, ਰੋਟੀ ਪਾਣੀ ਖਾ ਲੈਣਗੇ। ਬਾਕੀ ਕੰਮ ਤਾਂ ਸਾਰਾ ਸਾਡੇ ਹੋਏ ਪਏ ਆ, ਰੋਟੀ ਵੀ ਬਣ ਗਈ, ਖਾਣੀ ਖਾਣੀ ਆ ਰੋਟੀ ਇਕੱਲੇ ਆਪਣੀ। ਲੋ ਗੋਹਾ ਹਟਾਵਾਂ ਸਭ ਤੋਂ ਪਹਿਲਾਂ ਤਾਂ, ਥੋੜਾ ਕਿੱਥੇ ਪਿਆ ਇਹ ਨਾ ਫਿਰ ਵੱਢੀ ਜਾਂਦੀਆਂ ਰਹਿੰਦੀਆਂ ਨੇ। ਪੱਠੇ ਡੈਡੀ ਲੈ ਆਏ ਸੀਗੇ, ਭਾਈ ਨਾ ਆਪਣੇ ਵੱਢਣ ਵਾਲਾ ਲੱਗਾ ਹੋਇਆ ਤੇ ਵੱਢ ਤਾਂ ਜਾਂਦਾ, ਫਿਰ ਡੈਡੀ ਚੱਕ ਲਿਆਉਂਦੇ ਆ। ਤੇ ਤੌਲੀਏ ਹਜੇ ਮੈਂ ਅੰਦਰ ਰੱਖਣੇ ਆ, ਧੁੱਪ ਤੌਲੀਏ ਮੈਂ ਨਾ ਧੁੱਪੇ ਰੱਖਦੀ ਹੁੰਦੀ ਆ।
ਲੋ ਹਟ, ਪਰੋ ਪਰੋ, ਪੈਰ ਤੇ ਵੱਜੂਗਾ ਤੇਰੇ। ਇਹ ਫਿਰ ਮੱਛਰ ਲੜਦਾ ਨਾਲੇ ਗੋਹੇ ਨਾਲ ਜ਼ਿਆਦਾ ਮੱਛਰ ਲੜੀ ਜਾਂਦਾ। ਹੁਣ ਇਹਨਾਂ ਨੂੰ ਪੂਰਾ ਧੂਣੀ ਹਜੇ ਬਾਲਣੀ ਆ ਕੇ। ਚੱਲ ਪਰੋ, ਵੇਖੀ ਕਿਵੇਂ ਮਾਰਨ ਨੂੰ ਆਉਂਦੀ ਹੈ। ਪਰੋ, ਹਾਏ ਵੇਖੀ ਐਂ ਕਰਦੀਆਂ ਨੇ, ਕੀ ਬੰਦਾ ਕਰੂਗਾ। ਹਟ ਹਟ, ਆ ਪਰਾਂ ਕਰਨਾ ਗੋਹਾ, ਤੈਨੂੰ ਮੱਛਰ ਤੋਂ ਬਚਾਉਣੀ ਆ। ਕਿੱਥੇ ਪੈਰ ਨਹੀਂ ਚੱਕਦੀ, ਪਰਾਂ ਪੈਰ ਪਰਾਂ ਕਰ ਲਾ। ਵੇਖੀ ਕਿੰਨੀ ਅੜੀਆਂ ਕਰਦੀ ਇਹ ਵੀ ਅੱਜ। ਪਰਾਂ ਜਾ, ਹਟ ਹਟ ਹਟ, ਮਾਰਨ ਨੂੰ ਆਉਂਦੀ ਇਹ ਤਾਂ, ਅੜੀਆਂ ਕਰਦੀ ਇਹ ਤਾਂ ਬੜੀ ਅੜਿਆ, ਗੁੱਸੇ 'ਚ ਹੋਣਾ ਥੋੜੀ ਜਿਹੀ। ਹੋ ਗਈ ਪਰਾਂ, ਸ਼ੁਕਰ ਆ ਪਰਮਾਤਮਾ ਦਾ। ਤੇਰੇ ਹੀ ਫਾਇਦਾ ਸੋਚਦੀ ਸੀ ਮੈਂ, ਇਹ ਤਾਂ ਵੀਡੀਓ ਬਣਾਉਂਦੀ ਤੇਰੀ, ਮਾਰੀ ਨਾ ਮੈਨੂੰ, ਮੈਂ ਤਾਂ ਤੇਰੀ ਵੀਡੀਓ ਬਣਾਉਣੀ, ਨਾਲੇ ਤੇਰਾ ਕੰਮ ਤੇਰੇ ਮੱਛਰ ਤੋਂ ਬਚਾਉਣੀ ਆ, ਤੇਰਾ ਭਲਾ ਕਰਨ ਆਈ ਆ, ਗੋਹਾ ਹਟਾਉਣ ਆਈ ਆ। ਲਓ ਜੀ, ਗੋਹਾ ਆਪਾਂ ਜਿੰਨਾ ਆਪਣੇ ਹੱਥ 'ਚ ਕੰਮ ਹੁੰਦਾ ਆਪਾਂ ਇੰਨਾ ਕੁ ਪਸ਼ੂਆਂ ਦਾ ਕਰ ਦਿੰਦੇ ਹਾਂ। ਜੇ ਮੈਨੂੰ ਪਾਣੀ ਮਾਰਨ ਨੂੰ ਕਹਿਣ ਪੈਪ ਨਾਲ ਨਵਾਉਣ ਨੂੰ, ਮੈਂ ਉਹ ਵੀ ਕਰ ਦਿੰਦੀ ਹੁੰਦੀ ਹਾਂ, ਪਰ ਮੈਨੂੰ ਕਰਨ ਨਹੀਂ ਦਿੰਦੇ ਕੰਮ ਪਸ਼ੂਆਂ ਦਾ। ਪਸ਼ੂਆਂ ਦਾ ਪਤਾ ਨਹੀਂ ਨਾ ਹੁੰਦਾ, ਮੈਨੂੰ ਪਤਾ ਨਹੀਂ ਨਾ ਲੱਗਦਾ ਕਦੋਂ ਉਹਨਾਂ ਨੂੰ ਲੱਤ ਚੱਕ ਕੇ ਪਿੱਛੇ ਨੂੰ ਮਾਰ ਦੇਣੀ ਹੈ। ਜਿਹੜਾ ਪਸ਼ੂਆਂ 'ਚ ਰਹਿੰਦਾ ਉਹਨੂੰ ਤਾਂ ਪਤਾ ਹੁੰਦਾ ਕਿ ਪਸ਼ੂ ਨੇ ਐਸ ਇਹੋ ਜਿਹੀ ਪੋਜੀਸ਼ਨ 'ਚ ਇਹਨੇ ਲੱਤ ਮਾਰੂਗਾ, ਮੈਨੂੰ ਪਤਾ ਹੀ ਨਹੀਂ ਲੱਗਦਾ। ਇਹ ਤਾਂ ਗੋਹਾ ਵੀ ਦੂਰੋਂ ਹਟਾਉਣੀ ਹੈ ਇਹਨਾਂ ਦੇ। ਚਲੋ ਭਾਈ, ਆ ਇੱਕ ਪਤਾ ਨਹੀਂ ਅੱਜ ਬਾਹਰੋਂ ਭੱਜ ਆਈ, ਕਿਸੇ ਦੀ ਘਰੇ ਵੜ ਗਈ, ਉਹ ਕਰ ਗਏ ਗੋਹਾ ਅੱਜ। ਸਵੇਰੇ ਤਾਂ ਚੱਕੀ ਜਾਣਾ। ਲਓ ਜੀ, ਆਪਾਂ ਇਹ ਵੀ ਕਰਤਾ ਕੰਮ ਡਨ। ਤੇ ਅੱਜ ਮੇਰਾ ਸੁਬਾਹ ਦਾ ਵਲੌਗ ਬਣਾਉਣ ਨੂੰ ਬਿਲਕੁਲ ਵੀ ਜੀਅ ਨਹੀਂ ਕਰ ਰਿਹਾ ਸੀ ਤੇ ਨਾ ਹੀ ਮੈਂ ਬਹੁਤਾ ਸ਼ੂਟ ਕਰਿਆ ਮੈਨੂੰ ਲੱਗਦਾ ਸਵੇਰ ਦਾ। ਗੋਲ ਗੱਪੇ ਬਣਾਏ ਸੀ ਜਦੋਂ, ਉਦੋਂ ਮੇਰਾ ਨਾ ਫੋਨ ਹੋ ਗਿਆ ਇੱਕੋ ਵਾਰੀ ਗਰਮ। ਇਹ ਪਤਾ ਨਹੀਂ ਕੀ ਗੱਲ ਆ, ਇਹਨਾਂ ਫੋਨਾਂ ਦੇ ਵਿੱਚ ਨਾ ਜਦੋਂ ਗਰਮ ਹੋ ਜਾਂਦਾ ਤੇ ਬੰਦ ਹੋ ਜਾਂਦਾ, ਸਾਰੀਆਂ ਐਪ ਕਲੋਜ਼ ਹੋ ਜਾਂਦੀਆਂ ਤੇ ਫੋਨ ਦੱਸਣ ਲੱਗ ਜਾਂਦਾ ਕਿ ਫੋਨ ਤੁਹਾਡਾ ਹੀਟ ਹੋ ਗਿਆ ਤੇ ਇਹਨੂੰ ਕੂਲ ਡਾਊਨ ਕਰੋ। ਫਿਰ ਏਸੀ 'ਚ ਧਰਨਾ ਪੈਂਦਾ, ਫਿਰ ਇਹ ਕਿਤੇ ਕੂਲ ਡਾਊਨ ਹੁੰਦਾ। ਤੇ ਫਿਰ ਨਾ ਮੇਰਾ ਵਲੌਗ ਮੈਂ ਕੋਈ ਵੀ ਮਤਲਬ ਬਣਾਇਆ ਜਿਹੜਾ, ਉਹ ਤਾਂ ਬਣਿਆ ਬਣਾਇਆ ਸੀ, ਮਤਲਬ ਉਹਨਾਂ ਜਿਵੇਂ ਰਲਾਇਆ ਸੀ ਉਹ ਸਾਰਾ ਕੁਝ, ਮੇਰਾ ਕੋਈ ਪ੍ਰੋਸੈਸ ਨਹੀਂ ਲਿਆ ਗਿਆ ਕਿਉਂਕਿ ਫੋਨ ਹੀ ਗਰਮ ਹੋ ਗਿਆ ਸੀ, ਏਸੀ 'ਚ ਰੱਖਤਾ। ਫਿਰ ਬਸ ਜਦੋਂ ਖਾਣ ਵੇਲੇ ਮੈਂ ਕਲਿੱਪ ਲੈ ਲਈ ਸੀਗੀ, ਵਧੀਆ ਬਣੇ ਸੀ, ਬਟ ਮੈਨੂੰ ਪਾਣੀ ਨਹੀਂ ਟੇਸਟ ਲੱਗਿਆ। ਕਿੱਥੇ ਓਰੀਜਨਲ ਆਪਾਂ ਬਣਾਉਣਾ ਨਾ ਪਾਣੀ, ਤਾਜ਼ੀਆਂ ਚੀਜ਼ਾਂ ਲੈ ਕੇ, ਧਨੀਆ ਪੁਦੀਨਾ ਲੈ ਕੇ, ਕਿੱਥੇ ਪਾਊਡਰ ਨੂੰ ਮਤਲਬ ਫੋਰਮ ਦੇ ਵਿੱਚ ਕਰਨਾ ਪਾਣੀ ਹੈ ਨਾ ਪਾਣੀ ਦੀ। ਮੈਨੂੰ ਬਸ ਠੀਕ ਗੋਲ ਗੱਪੇ ਸਵਾਦ ਬਣਨ ਲੱਗਦੇ ਵੈਸੇ, ਹੋਰ ਗੱਲਾਂ ਦੀ ਗੱਲਾਂ, ਗੋਲ ਗੱਪੇ ਸਵਾਦ ਲੱਗਦੇ ਉਹਦੇ।
ਪਾਣੀ ਵਾਲਾ ਸਿਸਟਮ ਨਹੀਂ ਮੈਨੂੰ ਵਧੀਆ ਲੱਗਾ ਤਾਂ ਇਹੀ ਰਿਵਿਊ ਹੈਗੇ ਇਸ ਮਾਮਲੇ ਦੇ ਵਿੱਚ। ਤੇ ਚਟਨੀ ਵੀ ਟੇਸਟੀ ਸੀ ਤੇ ਗੋਲ ਗੱਪੇ ਵੀ ਟੇਸਟੀ ਸੀ, ਪਾਣੀਆਂ ਦਾ ਟੇਸਟ ਨਹੀਂ ਮੈਨੂੰ ਇੰਨਾ ਵਧੀਆ ਲੱਗਾ, ਪਤਾ ਨਹੀਂ ਕੀ ਗੱਲ ਹੈ। ਬਾਕੀ ਹਨਾ ਆਪਣਾ ਆਪਣਾ ਟੇਸਟ ਹੁੰਦਾ ਹਰੇਕ ਦਾ, ਜੇ ਕਿਸੇ ਨੇ ਟਰਾਈ ਕਰੇ ਹੋਏ ਇਸ ਇਹ ਵਾਲੇ ਤਾਂ ਜ਼ਰੂਰ ਦੱਸਿਓ। ਮੈਂ ਵੈਸੇ ਨਾ ਰੈਡੀਮੇਡ ਚੀਜ਼ਾਂ ਬਹੁਤ ਘੱਟ ਮਤਲਬ ਇਸ ਤਰ੍ਹਾਂ ਦੀਆਂ ਕਰਦੀ, ਮੈਂ ਘਰੇ ਬਣਾ ਬਣੂ ਲੈਂਦੀ ਹੁੰਦੀ ਹਾਂ। ਤੇ ਬਟ ਜਬ ਜਦੋਂ ਕਾਹਲੀ ਕਰਦਾ ਸੀ ਤੇ ਮੈਨੂੰ ਪਤਾ ਸੀ ਇਹਨੇ ਮੱਥਾ ਦਸ ਤਾਂ ਸਾਰੇ ਗੋਲ ਗੱਪੇ ਬਣਾਉਣੇ ਸੀ, ਦਸਾਂ ਪਿੱਛੇ ਕਿੰਨਾ ਮੱਥਾ ਮਾਰਨਾ ਪੈਣਾ ਸੀ। ਜਾਂ ਤਾਂ ਮੈਂ ਇੱਕ ਮੈਂ ਅੱਜ ਠੀਕ ਨਹੀਂ ਸੀ, ਜੇ ਮੈਂ ਠੀਕ ਹੁੰਦੀ ਫਿਰ ਵੀ ਮੈਂ ਬਣਾ ਲੈਣਾ ਸੀ। ਇੱਕ ਮੈਂ ਸੁਬਾਹ ਦੀਆਂ ਛਿੱਕਾਂ ਲੱਗ ਗਿਆ ਮੈਨੂੰ ਨਾ, ਜਿਵੇਂ ਹੁਣ ਇੱਥੇ ਧੂੰਆਂ ਨਹੀਂ ਕਰਿਆਗਾ, ਪਸ਼ੂਆਂ ਨੂੰ ਨਾ ਧੂੰਆਂ ਕਰਦੇ ਹੁੰਦੇ ਆ ਤੇ ਉਹ ਧੂੰਆਂ ਤੋਂ ਮੈਨੂੰ ਮਤਲਬ ਇੱਕ ਹਿਸਾਬ ਦੀ ਅਲਰਜੀ ਹੈ। ਜਦੋਂ ਧੂੰਆਂ ਬਲ ਜਾਂਦਾ ਮੈਂ ਉਦੋਂ ਵਿਹੜੇ 'ਚ ਨਹੀਂ ਹੁੰਦੀ। ਜੇ ਕਿਤੇ ਜਿਵੇਂ ਨਾ ਕੱਲ੍ਹ ਮੈਂ ਨਹਾਉਣ ਚੱਲੀ ਸੀ ਉਸ ਟਾਈਮ 'ਤੇ, ਜਦੋਂ ਧੂਈ ਬਾਲੀ ਆ ਕੰਮ ਕਰਕੇ ਮੈਂ ਨਹਾਉਣ ਨਹਾ ਕੇ ਜਦੋਂ ਆਉਣ ਲੱਗੀ ਹਾਂ ਤੇ ਮੈਨੂੰ ਉਦੋਂ ਹੀ ਧੂੰਆਂ ਚੜ੍ਹ ਗਿਆ ਤੇ ਸਾਰੀ ਰਾਤ ਵੀ ਛਿੱਕਾਂ ਗੋਲੀ ਰਾਤੀ ਤਾਂ ਮੈਂ ਲਈ ਨਹੀਂ, ਮੈਂ ਕਿਹਾ ਚਲ ਕੋਈ ਨਾ ਡੰਗ ਸਾਰ ਲੈਂਦੇ ਹਾਂ। ਸੁਬਾਹ ਫਿਰ ਉਹੀ ਹਾਲ ਛਿੱਕਾਂ, ਮਸਾਂ ਕੰਮ ਕੀਤਾ ਰਸੋਈ ਦਾ ਮੈਂ ਮਸਾਂ ਹੈ ਨਾ ਰਸੋਈ ਦਾ ਕੰਮ ਮੋਟਾ ਮੋਟਾ ਨਿਬੇੜਿਆ ਤੇ ਫਿਰ ਟਿਊਸ਼ਨ ਪੜ੍ਹਾਈ ਅੱਠ ਤੋਂ ਦਸ, ਅੱਠ ਤੋਂ ਦਸ ਪੜ੍ਹਾ ਕੇ ਟਿਊਸ਼ਨ ਮੈਂ ਹੰਭ ਗਈ। ਮਤਲਬ ਅੱਜ ਮੈਂ ਸੋਚਿਆ ਸੀ ਕੋਈ ਕਲੀਨਿੰਗ ਡੀਪ ਕਰਨੀ ਅੱਜ ਇੱਕ ਅੱਧੀ ਚੀਜ਼ ਦੀ, ਪਰ ਮੇਰੇ 'ਚ ਹਿੰਮਤ ਹੀ ਨਹੀਂ ਸੀਗੀ, ਮੈਂ ਫਿਰ ਛੱਡਿਆ ਕਿਹੜਾ। ਮੈਂ ਕਿਹਾ ਇੱਕ ਤਾਂ ਪੇਪਰ ਚੱਲੇ, ਪਰ ਡੀਪ ਕਲੀਨਿੰਗ ਕਰਨ ਦੀ ਵੀ ਲੋੜ ਹੈਗੀ ਆ। ਮਾਤਾ ਦੇ ਹਨਾ ਨਰਾਤੇ ਰੱਖਣੇ, ਪੂਰੀ ਕਲੀਨਿੰਗ ਫੁੱਲ ਕਲੀਨਿੰਗ ਕਰਨੀ ਪੈਂਦੀ ਹੁੰਦੀ ਹੈ ਜਦੋਂ ਨਰਾਤੇ ਰੱਖਣੇ ਪੈਂਦੇ ਆ। ਮੈਂ ਫੁੱਲ ਕਲੀਨਿੰਗ ਕਰਦੀ ਹੁੰਦੀ ਉਦੋਂ। ਹੈਲਪਰ ਲਾਵਾਂਗੇ ਆਪਾਂ, ਵੇਖਦੇ ਹਾਂ ਮੰਮੀ ਹੈਲਪਰ ਤੋਂ ਪੁੱਛਣਗੇ, ਨਾਲ ਇੱਕ ਹੈਲਪਰ ਵੀ ਲਗਾਉਂਦੇ ਹੁੰਦੇ ਹਾਂ। ਫਿਰ ਤੁਹਾਨੂੰ ਪਤਾ ਨਾ ਸਾਡੇ ਕਿਹੜਾ ਇੱਟਾਂ ਨੇ, ਇੱਟਾਂ ਹੈ ਨਾ, ਇੱਟਾਂ ਦੇ ਵਿੱਚ ਮਤਲਬ ਪਿੰਡਾਂ ਦੇ ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਮਿੱਟੀ ਵੀ ਬਹੁਤ ਆਉਂਦੀ ਹੈਗੀ ਆ। ਫਰਸ਼ ਫੁਰਸ਼ ਪੱਥਰ ਪੁੱਥਰ ਲੱਗਾ ਹੋਵੇ ਤਾਂ ਨਾ ਰੈਗੂਲਰ ਮਤਲਬ ਕਹਿ ਦਿੰਦੇ ਆਪਾਂ ਇੰਨਾ ਨਹੀਂ ਆਉਂਦਾ ਹੈਗਾ, ਇੱਟਾਂ ਕਰਕੇ ਜ਼ਿਆਦਾ ਰੇਤਾ ਰੂਤਾ ਆ ਜਾਂਦਾ ਹੈਗਾ। ਬਾਕੀ ਬਾਕੀ ਪਿੰਡਾਂ 'ਚ ਰਿਵਾਜ ਚੱਪਲ ਚੁੱਪਲ ਘੱਟ ਹੀ ਬਾਹਰ ਲਾਉਂਦੇ ਹੁੰਦੇ, ਅੰਦਰ ਹੀ ਸਿੱਧੀ ਲਈ ਜਾਂਦੇ ਹੁੰਦੇ ਆ ਨਾ। ਜਿਵੇਂ ਸ਼ਹਿਰਾਂ 'ਚ ਤਾਂ ਚੱਪਲ ਚੁੱਪਲ ਆਪਾਂ ਬਾਹਰ ਲਾ ਦਿੰਦੇ ਆ ਤੇ ਬਟ ਪਿੰਡਾਂ ਦੇ ਵਿੱਚ ਇੱਦਾਂ ਨਹੀਂ ਕਰਦੇ, ਪਿੰਡਾਂ ਦੇ ਵਿੱਚ ਸਿੱਧੀਆਂ ਚੱਪਲਾਂ ਚੁੱਪਲਾਂ ਅੰਦਰ ਹੀ ਜਾਂਦੀਆਂ ਨੇ। ਤੇ ਚਲੋ ਜੀ ਆਪਾਂ ਨਾ ਮੈਂ ਸੋਚਿਆ ਹੁਣ ਸਾਰੇ ਕੰਮ ਤਾਂ ਹੋ ਗਏ, ਚਲੋ ਹੁਣ ਵਲੌਗ ਵੀ ਹੋ ਗਿਆ, ਸਾਰਾ ਕੁਛ ਹੀ ਹੋ ਗਿਆ ਮਤਲਬ ਕੰਮ। ਮੈਂ ਕਿਹਾ ਚਲੋ ਵਲੌਗ the and ਕਰ ਦਿੰਦੇ ਹਾਂ ਤੇ ਜੇ ਹੋ ਸਕਿਆ ਤਾਂ ਵਲੌਗ ਹੋ ਸਕਦਾ ਸ਼ਾਇਦ ਪੂਰਾ ਦਸ ਪੰਦਰਾਂ ਮਿੰਟ ਦਾ ਵੀ ਬਣ ਗਿਆ ਤਾਂ ਆਪਾਂ ਵਲੌਗ ਅਪਲੋਡ ਕਰ ਦਾਂਗੇ ਤੁਹਾਡੇ ਲਈ, ਤੇ ਪਲੀਜ਼ ਸਪੋਰਟ ਕਰਿਆ ਕਰੋ। ਤੇ ਚਲੋ ਜੀ ਮੈਂ ਨਾ ਇੱਕ ਤਾਂ ਇਕੱਲੀ ਕਰਕੇ ਮੈਂ ਕਿਹਾ ਚੱਲ ਵਲੌਗ ਹੀ ਬਣਾ ਲੈਂਦੀ ਹਾਂ, ਇਕੱਲੀ ਤਾਂ ਹੋਰ ਹੀ ਲੱਗਦਾ ਕਦੇ ਇਕੱਲੀ ਮੈਂ ਦਿਨੇ ਤਾਂ ਰਹਿ ਪੈਂਦੀ, ਇਸ ਟਾਈਮ ਨਹੀਂ ਕਦੇ ਰਹੀਗੀ, ਵੈਸੇ ਕਦੇ ਨਹੀਂ ਰਹੀਗੀ। ਦਿਨੇ ਤਾਂ ਮੈਂ ਰਹਿ ਪੈਂਦੀ ਹਾਂ, ਦਿਨੇ ਤਾਂ ਜਿਵੇਂ ਮੰਮੀ ਵਰਗੇ ਚਲੇ ਜਾਂਦੇ ਆ ਦੋ ਚਾਰ ਘੰਟਿਆਂ ਲਈ ਤੇ ਮੈਂ ਰਹਿ ਹੀ ਪੈਂਦੀ ਹੁੰਦੀ ਹਾਂ ਇਕੱਲੀ, ਬੂਹਾ ਲਾ ਲੈਂਦੀ ਹਾਂ ਬਾਹਰਲਾ, ਇੱਥੇ ਬਰਾਂਡੇ 'ਚ ਬੈਠੀ ਰਹਿੰਦੀ ਹਾਂ ਇਕੱਲੀ। ਤੇ ਕਈ ਵਾਰ ਇਹ ਬਾਹਲਾ ਪੂਰਾ ਦਿਨ ਰਹਿਣਾ ਹੋਵੇ ਤਾਂ ਫਿਰ ਇਹ ਘਰੇ ਰਹਿ ਪੈਂਦੇ ਹੁੰਦੇ ਆ ਸਾਰਾ ਦਿਨ, ਤਾਂ ਚਾਰ ਪੰਜ ਘੰਟੇ ਤਾਂ ਮੈਂ ਇਕੱਲੀ ਰਹਿ ਪੈਂਦੀ ਹੁੰਦੀ ਹਾਂ। ਇਸ ਟਾਈਮ ਮੈਂ ਕਦੇ ਰਹੀ ਨਹੀਂ, ਜਿਵੇਂ ਅੰਦਰ ਅੰਦਰ ਮੈਂ ਨਹੀਂ ਬਹਿੰਦੀ ਬੁੰਦੀ ਜਾ ਕੇ ਇਸ ਟਾਈਮ ਇਕੱਲੀ। ਮੈਂ ਇੱਥੇ ਬਸ ਵਿਹੜੇ 'ਚ ਉਡੀਕ ਕਰੂੰਗੀ ਮੰਮੀ ਹੋਰਾਂ ਦੀ, ਫਿਰ ਰੋਟੀ ਪਾਣੀ ਦੇਵਾਂਗੀ, ਫਿਰ ਮੈਂ ਨਹਾ ਕੇ ਆਊਂਗੀ। ਫਿਰ ਮੈਂ ਨਹਾਉਣ ਵੀ ਨਹੀਂ ਜਾ ਸਕਦੀ ਉਹਨਾਂ ਚਿਰ ਜਿੰਨਾ ਚਿਰ ਆਉਂਦੇ ਨਹੀਂ ਨਾ, ਸੁੰਨਾ ਘਰ। ਤੇ ਚਲੋ ਜੀ ਹੁਣ ਬਸ ਮੈਂ ਲਾਈਟਾਂ ਲੂਟਾਂ ਸਾਰੀਆਂ ਚੱਲ ਪਈਆਂ ਨੇ ਆਪਣੀਆਂ, ਧੂਣੀ ਆ ਕੇ ਪਾਉਣਗੇ, ਰੋਟੀ ਖਾਣਗੇ। ਤੇ ਵਲੌਗ ਅਜੇ ਵੈਸੇ ਤਾਂ ਲੰਮਾ ਬਹੁਤ ਚੱਲਦਾ, ਪਰ ਨਾ ਇੰਨਾ ਟਾਈਮ ਨਹੀਂ ਹੁੰਦਾ ਜੇ ਮੈਂ ਵਲੌਗ ਨਾਲ ਨਾਲ ਕਰੂੰਗੀ, ਕਿਉਂਕਿ ਮੈਂ ਜਬ ਜਦੋਂ ਸਟੱਡੀ ਵੀ ਕਰਵਾਉਣੀ ਹੁੰਦੀ ਹੈ। ਐਗਜ਼ਾਮ ਆ ਗਏ ਆ, ਪਰਸੋਂ ਤੋਂ ਐਗਜ਼ਾਮ ਸਟਾਰਟ ਹੋ ਜਾਣੇ ਇਹਦੇ, ਤੇ ਮਤਲਬ ਇਹਦੇ ਐਗਜ਼ਾਮ ਸਟਾਰਟ ਹੋ ਜਾਣੇ ਤੇ ਹੁਣ ਪੇਪਰਾਂ ਦੀ ਤਿਆਰੀ ਇਹਨੂੰ ਵੀ ਕਰਾਉਣੀ ਹੈਗੀ ਆ, ਹਨਾ। ਇਹ ਤਾਂ ਹੈ ਨਹੀਂ ਕਿ ਜਿਵੇਂ ਆਪਣੇ ਆਪ ਨੰਬਰ ਨੂੰਬਰ ਲਾ ਦਿੰਦੇ, ਕੋਈ ਲਾਉਂਦੇ ਲੂੰਦੇ ਨਹੀਂ। ਪਿਛਲੀ ਵਾਰ ਜਿਹੜੀ ਚੀਜ਼ ਨਹੀਂ ਹੁੰਦੀ ਸੀ ਨਾ, ਮੈਂ ਦੇਖ ਲਿਆ ਸੀ, ਉਹੀ ਚੀਜ਼ ਇਹਨੂੰ ਉੱਥੇ ਹੀ ਮਾਰਕਸ ਕਟੀਚੇ ਸੀ ਇਹਦੇ, ਦੋ ਮਾਰਕਸ ਕਟੀਚੇ ਸੀ ਪਿਛਲੀ ਵਾਰ ਸਾਰੇ ਟੋਟਲ ਨੰਬਰਾਂ ਦੇ ਵਿੱਚੋਂ ਦੋ ਮਾਰਕਸ। ਉਹ ਮੈਨੂੰ ਪਤਾ ਹੀ ਸੀ ਨਾਲੇ ਵੇਖ ਲਓ ਕਿੰਨ ਕਿੱਥੋਂ ਕੱਟਣਗੇ। ਮੈਨੂੰ ਕਹਿ ਤਾ ਸੀ ਜਬ ਜਦ ਤੂੰ ਆਹ ਚੀਜ਼ ਆਉਂਦੀ ਤਾਂ ਨੰਬਰ ਉਹੀ ਨੰਬਰ ਕਟੀਚੇ ਸੀ ਉੱਥੇ। ਤੇ ਮੈਂ ਨਹੀਂ ਚਾਹੁੰਦੀ ਕਿ ਇਹਦੇ ਇੱਕ ਦੋ ਨੰਬਰ ਵੀ ਕੱਟੇ ਜਾਣ ਕਿਤੋਂ, ਹਨਾ। ਕੋਸ਼ਿਸ਼ ਮੇਰੀ ਇਹ ਹੁੰਦੀ ਹੈ। ਤੇ ਚਲੋ ਆਪਾਂ ਹੁਣ ਸਟੱਡੀ ਵੀ ਕਰਾਵਾਂਗੇ ਤੇ ਕੱਲ੍ਹ ਨੂੰ ਪੇਪਰ ਵੀ, ਪਰਸੋਂ ਪੇਪਰ ਆਊ ਤਾਂ ਦੇਖਾਂਗੇ, ਜੇ ਤਾਂ ਕਰਾਵਾਂਗੇ, ਥੋੜ੍ਹੀ ਜਿਹੀ ਕਰਾ ਲਾਂਗੇ, ਥੋੜ੍ਹੀ ਜਿਹੀ ਬਾਕੀ ਕੱਲ੍ਹ ਨੂੰ ਕਰਾ ਲਾਂਗੇ ਆਪਾਂ। ਤੇ ਹੁਣ ਮੇਰਾ ਸਾਰਾ ਕੁਛ ਆਲ ਓਵਰ ਡਨ ਆਪਣਾ ਕੰਮ, ਕੁਛ ਨਹੀਂ, ਜਸਟ ਮੈਂ ਦੋ ਕੁ ਭਾਂਡੇ ਮਾਂਜਦੇ ਮਾਂ। ਹੁਣ ਮੈਂ ਵਲੌਗ the and ਕਰਕੇ ਕੰਮ ਹੀ ਕਰ ਲਿਆ, ਦਵਾ ਦਵਾ ਦੇ ਕੰਮ ਕਰਕੇ ਤੇ ਰੋਟੀ ਪਾਣੀ ਦੇ ਕੇ ਤੇ ਵਲੌਗ ਦਾ ਚਲੋ ਜੀ ਮੈਂ ਹੁਣ ਐਂਡ ਕਰ ਦਿੰਦੀ ਹਾਂ, ਹਨਾ। ਤੇ ਮੈਂ ਫੋਨ ਲਾਉਣੀ ਚਾਰਜ ਤੇ ਮਿਲਾਂਗੇ ਤੁਹਾਨੂੰ ਨਵੇਂ ਵਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਹੁੰਦੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਫੁੱਲ ਸਪੋਰਟ ਕਰਿਆ ਕਰੋ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਤੇ ਮੇਰੀ ਆਦਤ ਹੈ, ਮੈਂ ਜਿਹਨੂੰ ਵੀ ਸਪੋਰਟ ਕਰਦੀ ਹਾਂ ਫੁੱਲ ਕਰਦੀ, ਬਸ ਮੇਰੇ ਆਦਤ ਇਹ ਹੈ ਕਿ ਮੈਂ ਵਲੌਗ ਨੂੰ ਲਗਾ ਕੇ ਰੱਖ ਦਿੰਦੀ ਹੈਗੀ ਆ, ਹਨਾ। ਮੈਂ ਮਤਲਬ ਜਿਵੇਂ ਟਿਊਸ਼ਨ ਪੜ੍ਹਾਉਂਦੀ ਹਾਂ ਚਾਰ ਤੋਂ ਛੇ, ਜੇ ਕਿਸੇ ਭੈਣ ਦਾ ਵਲੌਗ ਆ ਗਿਆ ਹੈਗਾ, ਹਨਾ, ਜਿਹੜੀ ਭੈਣ ਆਪਾਂ ਨੂੰ ਕੋਈ ਸਪੋਰਟ ਕਰਦੀ, ਜਿਹਦਾ ਵਲੌਗ ਆ ਜਾਂਦਾ, ਕੋਸ਼ਿਸ਼ ਮੇਰੀ ਇਹ ਹੁੰਦੀ ਕਿ ਮੈਂ ਨਾਲ ਦੀ ਨਾਲ ਲਾ ਦਾਂ। ਕਈ ਵਾਰ ਲੇਟ ਵੀ ਹੋ ਜਾਈਦਾ ਲਾਉਣ ਦੇ ਲਾਉਂਦੇ, ਹਨਾ। ਤੇ ਬਟ ਕੋਸ਼ਿਸ਼ ਮੇਰੀ ਹੁੰਦੀ ਜੇ ਮੈਨੂੰ ਜਦੋਂ ਮੈਨੂੰ ਸ਼ੋਅ ਹੋ ਜਾਏ ਮੈਂ ਲਾ ਦੇਵਾਂ, ਬਟ ਕਈ ਵਾਰ ਨਹੀਂ ਸ਼ੋਅ ਹੁੰਦਾ, ਫਿਰ ਮੈਂ ਜਦੋਂ ਮੈਨੂੰ ਲੱਗਦਾ ਹੁੰਦਾ ਆ ਗਿਆ ਕੋਈ ਵਲੌਗ ਰਹਿ ਗਿਆ ਕਿਸੇ ਦਾ ਵੇਖਣਾ, ਫਿਰ ਆਪਾਂ ਵੇਖ ਦਈਦਾ ਤੇ ਆਪਾਂ ਲਗਾ ਕੇ ਰੱਖ ਦਿੰਦੇ ਹਾਂ। ਕਦੇ ਆਪਾਂ ਐਡ ਊਡ ਸਕਿਪ, ਆਪਾਂ ਮਾੜੀ ਨੀਤ ਨਾਲ ਕਦੇ ਵੀ ਕੰਮ ਕੀਤਾ ਨਹੀਂ ਤੇ ਨਾ ਹੀ ਆਪਾਂ ਕਰਨਾ ਹੈਗਾ। ਜੀ ਮਿਲਦੇ ਹਾਂ ਨਵੇਂ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।